ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਣਾ ਸਾਹਿਬ। ਹਰ ਰੋਜ਼ ਕੋਈ ਨਾ ਕੋਈ, ਕਈ ਵਾਰ ਤਾਂ ਤੜਕੇ ਹੀ, ਸਵੇਰੇ ਤੜਕੇ ਸਾਜਰੇ ਟਵੀਟ ਕਰਦੇ ਨੇ ਡੋਨਾਲਡ ਟਰੰਪ ਹੋਣੀ, ਹੁਣ ਫੇਰ ਧਮਕੀ ਦੇਈ ਜਾਂਦੇ ਨੇ ਜੀ। ਇਹ ਧਮਕੀਆਂ ਦੇਈ ਜਾਂਦੇ ਨੇ, ਅਸਲ ਦੇ ਵਿੱਚ ਇਹਨਾਂ ਸਾਰੀਆਂ ਧਮਕੀਆਂ ਦੇ ਵਿੱਚ ਅਸਲ 'ਚ ਸੱਚਾਈ ਕੀ ਹੈ?
ਦੇਖੋ ਭਿੰਦਰ ਜੀ, ਡੋਨਾਲਡ ਟਰੰਪ ਸਾਹਿਬ ਇਹ ਜਿਸ ਤਰੀਕੇ ਦਾ ਉਹਨਾਂ ਦਾ ਇਹ ਸੁਭਾਅ ਹੈ, ਸੋ ਜਿਸ ਤਰੀਕੇ ਦੀਆਂ ਗੱਲਾਂ ਬਾਤਾਂ ਪਹਿਲਾਂ ਜਦੋਂ 2016 ਚ ਰਾਸ਼ਟਰਪਤੀ ਬਣੇ ਉਸ ਸਮੇਂ ਕਰਦੇ ਰਹੇ, ਉਸ ਤੋਂ ਬਾਅਦ ਜਿਸ ਤਰੀਕੇ ਦੀਆਂ ਗੱਲਾਂ ਬਾਤਾਂ ਕਰਦੇ ਰਹੇ, ਸੋ ਪਹਿਲਾਂ ਤਾਂ ਉਹਨਾਂ ਦੀਆਂ ਗੱਲਾਂ ਬਾਤਾਂ ਨੂੰ ਬਹੁਤਾ ਗੰਭੀਰਤਾ ਦੇ ਨਾਲ ਨਹੀਂ ਲਿਆ ਜਾਂਦਾ ਸੀਗਾ, ਸੋ ਲੱਗਦਾ ਸੀਗਾ ਕਿ ਬੜਬੋਲੇ ਨੇ ਤੇ ਜੋ ਉਹਨਾਂ ਦੇ ਦਿਲ ਚ ਆਉਂਦਾ ਬੋਲੀ ਜਾਂਦੇ ਨੇ। ਤੇ ਹੁਣ ਦੇ ਨਵੇਂ ਜੋ ਹਾਲਾਤ ਬਣੇ ਨੇ, ਇਹਨਾਂ ਦੀ ਗੱਲ ਕਰੀਏ ਤਾਂ ਜਦੋਂ ਇਹ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਸਾਹਿਬ ਇਹਨਾਂ ਨੂੰ ਮਿਲਣ ਫਲੋਰੀਡਾ ਗਏ, ਉੱਥੇ ਡਿਨਰ ਹੋਇਆ, ਸੋ ਡਿਨਰ ਦੇ ਵਿੱਚ ਇਹਨਾਂ ਨੇ ਗੱਲ ਸ਼ੁਰੂ ਕੀਤੀ ਕੈਨੇਡਾ ਨੂੰ 51ਵਾਂ ਸੂਬਾ ਬਣਾਉਣ ਦੀ। ਤੇ ਪਹਿਲਾਂ ਪਹਿਲਾਂ ਇਹੀ ਲੱਗਾ ਵੀ ਟਰੰਪ ਸਾਹਿਬ ਨੇ ਹਾਸੇ ਮਜ਼ਾਕ 'ਚ ਗੱਲ ਕਹੀ ਆ, ਹਾਸੇ ਮਜ਼ਾਕ ਵਿੱਚ ਇਸ ਗੱਲ ਨੂੰ ਲਿਆ ਗਿਆ। ਪਰ ਹੌਲੀ ਹੌਲੀ ਜਦੋਂ ਇਹਨਾਂ ਗੱਲਾਂ ਤੇ ਉਹ ਰੋਜ਼ ਹੀ ਕੋਈ ਨਾ ਕੋਈ ਸਟੇਟਮੈਂਟਾਂ ਦੇਣ ਲੱਗ ਗਏ, ਤੇ ਹੌਲੀ ਹੌਲੀ ਜੋ ਕੈਨੇਡੀਅਨ ਪੋਲੀਟੀਸ਼ੀਅਨਸ ਵੀ ਨੇ, ਉਹਨਾਂ ਨੇ ਵੀ ਇਹਨਾਂ ਗੱਲਾਂ ਨੂੰ ਹਾਸੇ ਮਜ਼ਾਕ ਤੋਂ ਗੰਭੀਰਤਾ ਵਾਲੇ ਪਾਸੇ ਨੂੰ ਲਿਜਾਣਾ ਸ਼ੁਰੂ ਕੀਤਾ। ਤੇ ਕੱਲ੍ਹ ਜੋ ਇਹਨਾਂ ਦੀ ਨਵੀਂ ਸਟੇਟਮੈਂਟ ਸਾਹਮਣੇ ਆਈ ਹੈ, ਸੋ ਜਿਹਦੇ ਵਿੱਚ ਇਹਨਾਂ ਨੇ ਫਿਰ ਇੱਕ ਵਾਰ ਗੱਲ ਦੁਹਰਾਈ ਹੈ, ਕਹਿੰਦੇ ਕਿ ਕੈਨੇਡਾ ਨੂੰ ਫੌਜੀ ਤਾਕਤ ਦੇ ਨਾਲ ਨਹੀਂ, ਆਰਥਿਕ ਤਾਕਤ ਦੇ ਨਾਲ ਕਹਿੰਦੇ 51ਵਾਂ ਸੂਬਾ ਬਣਾਇਆ ਜਾਵੇਗਾ। ਤੇ ਨਾਲ ਉਹਨਾਂ ਨੇ ਗ੍ਰੀਨਲੈਂਡ ਦੀ ਵੀ ਗੱਲ ਕੀਤੀ ਹੈ ਵੀ ਗ੍ਰੀਨਲੈਂਡ ਨੂੰ ਵੀ ਅਮਰੀਕਾ ਆਪਣੇ ਕਬਜ਼ੇ ਵਿੱਚ ਲਵੇਗਾ, ਉਸ ਨੂੰ ਖਰੀਦਿਆ ਜਾਵੇਗਾ। ਤੇ ਅਗਰ ਡੈਨਮਾਰਕ ਉਹਨਾਂ ਦੀਆਂ ਗੱਲਾਂ ਨੂੰ ਤਰਜੀਹ ਨਹੀਂ ਦਿੰਦਾ ਤਾਂ ਉਸ ਦੇ ਉੱਪਰ ਭਾਰੀ ਟੈਰਿਫ ਜਿਹੜੇ ਲਗਾਏ ਜਾਣਗੇ। ਤੇ ਨਾਲ ਉਹਨਾਂ ਨੇ ਜੋ ਗਲਫ ਆਫ ਮੈਕਸੀਕੋ ਹੈ, ਸੋ ਉਹਦਾ ਨਾਮ ਵੀ ਬਦਲ ਕੇ ਗਲਫ ਆਫ ਅਮਰੀਕਾ ਰੱਖਣ ਦੀ ਗੱਲ ਕੀਤੀ ਹੈ। ਕਹਿੰਦੇ ਵੀ ਇਹ ਨਾਮ ਵੀ ਬਦਲ ਦਿੱਤਾ ਜਾਵੇਗਾ, ਸੋ ਇਹ ਨਵਾਂ ਨਾਮ ਇਸ ਗਲਫ ਦਾ ਜਿਹੜਾ ਰੱਖਿਆ ਜਾਊਗਾ। ਸੋ ਇਹਨਾਂ ਗੱਲਾਂ ਬਾਤਾਂ ਨੂੰ ਇਹ ਜਿਸ ਢੰਗ ਨਾਲ ਮੈਂ ਦੱਸਿਆ ਕਿ ਜੋ ਹਾਸੇ ਮਜ਼ਾਕ ਦੇ ਵਿੱਚ ਸ਼ੁਰੂ ਹੋਈਆਂ ਸਨ, ਤੇ ਉਹ ਹੁਣ ਹਾਸੇ ਮਜ਼ਾਕ ਦਾ ਪੱਧਰ ਟੱਪਦੇ ਹੋਏ ਕਾਫੀ ਗੰਭੀਰਤਾ ਦੇ ਨਾਲ ਇਸ ਨੂੰ ਲਿਆ ਜਾ ਰਿਹਾ। ਸੋ ਹੁਣ ਕੱਲ੍ਹ ਜੋ ਟਰੰਪ ਸਾਹਿਬ ਨੇ ਇਹ ਵੀ ਕਿਹਾ ਕਿ ਇਹ ਜੋ ਕੈਨੇਡਾ ਦੇ ਇਸ ਸਮੇਂ ਆਪੋਜੀਸ਼ਨ ਲੀਡਰ ਨੇ, ਕੰਜ਼ਰਵੇਟਿਵ ਪਾਰਟੀ ਦੇ ਆਗੂ ਨੇ ਪੀਅਰ ਪੋਲੀਵਰ, ਕਿਉਂਕਿ ਉਹਨਾਂ ਨੇ ਵੀ ਇਹ ਗੱਲ ਦੁਹਰਾਈ ਕਿ ਕਹਿੰਦੇ ਵੀ ਇਹ ਪੋਸੀਬਲ ਨਹੀਂ ਆ ਤੇ ਅਸੀਂ ਇਹ ਨਹੀਂ ਹੋਣ ਦੇਵਾਂਗੇ ਕਿ ਕੈਨੇਡਾ ਨੂੰ ਅਸੀਂ ਅਮਰੀਕਾ ਦਾ 51ਵਾਂ ਸੂਬਾ ਕਹਿੰਦੇ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਬਣਨ ਦੇਵਾਂਗੇ। ਇਸ ਗੱਲ ਦੇ ਜਵਾਬ ਦੇ ਵਿੱਚ ਵੀ ਡੋਨਾਲਡ ਟਰੰਪ ਸਾਹਿਬ ਨੇ ਗੱਲ ਆਖੀ ਹੈ। ਉਹ ਕਹਿੰਦੇ ਕਿ ਪੀਅਰ ਪੋਲੀਅਵ ਨੇ ਜਿੱਤਣਾ ਜਾਂ ਨਹੀਂ ਜਿੱਤਣਾ, ਕਹਿੰਦੇ ਮੈਨੂੰ ਨਹੀਂ ਪਤਾ, ਪਰ ਉਹ ਕੀ ਕਹਿੰਦਾ ਹੈ, ਕੀ ਉਸਦੇ ਵਿਚਾਰ ਹੈ, ਕਹਿੰਦੇ ਮੇਰੇ ਵਾਸਤੇ ਕੋਈ ਮਾਇਨੇ ਨਹੀਂ ਰੱਖਦੇ। ਕਹਿੰਦੇ ਮੈਂ ਉਹਦੀਆਂ ਗੱਲਾਂ ਨੂੰ ਕੋਈ ਤਵੱਜੋ ਨਹੀਂ ਦਿੰਦਾ। ਸੋ ਇਸ ਤਰੀਕੇ ਦੇ ਵਿਚਾਰ ਜਿਹੜੇ ਨੇ ਉਹ ਕੈਨੇਡੀਅਨ ਪੋਲੀਟੀਸ਼ੀਅਨਸ ਬਾਰੇ ਰੱਖ ਰਹੇ ਨੇ। ਜਸਟਿਨ ਟਰੂਡੋ ਸਾਹਿਬ ਬਾਰੇ ਤਾਂ ਸਾਨੂੰ ਪਤਾ ਹੀ ਹੈ ਕਿ ਪਹਿਲਾਂ ਵੀ ਬਹੁਤ ਕੁਝ ਬੋਲ ਚੁੱਕੇ ਨੇ, ਤੇ ਹੁਣ ਉਹਨਾਂ ਨੇ ਕੈਨੇਡਾ ਦੇ ਆਪੋਜੀਸ਼ਨ ਲੀਡਰ ਦੀ ਜਿਹੜੀ ਇੱਜ਼ਤ ਹੈ, ਉਹ ਵੀ ਕਰਨੋਂ ਬੰਦ ਕਰ ਦਿੱਤੀ ਹੈ ਤੇ ਉਹਨਾਂ ਬਾਰੇ ਵੀ ਇਸ ਤਰੀਕੇ ਦੀਆਂ ਸਟੇਟਮੈਂਟਾਂ ਉਹ ਦੇ ਰਹੇ ਨੇ। ਪਰ ਹੁਣ ਗੱਲ ਇਹਦੇ ਵਿੱਚ ਇਹ ਆ ਕਿ ਟਰੰਪ ਸਾਹਿਬ ਜੋ ਗੱਲਾਂ ਕਰ ਰਹੇ ਨੇ, ਇਹਦੇ ਪਿੱਛੇ ਕਾਰਨ ਕੀ ਹੈ, ਇਹਦੇ ਪਿੱਛੇ ਸੱਚ ਕੀ ਹੈ? ਕਿ ਇਹ ਹਾਸੇ ਮਜ਼ਾਕ ਲਈ ਸਨ ਜਾਂ ਵਾਕਿਆ ਹੀ ਇੱਕ ਗੰਭੀਰ ਚੁਣੌਤੀ ਆਉਣ ਵਾਲੇ ਸਮੇਂ ਵਿੱਚ ਕੈਨੇਡਾ ਦੇ ਸਾਹਮਣੇ ਹੋ ਸਕਦੀ ਹੈ? ਸੋ ਇਹਦੇ ਪਿਛਲੇ ਪਾਸੇ ਨੂੰ ਅਗਰ ਅਸੀਂ ਵਾਚੀਏ, ਇਹਦੇ ਮਗਰਲੇ ਤੱਥਾਂ ਨੂੰ ਅਸੀਂ ਅਗਰ ਵਿਚਾਰੀਏ ਤਾਂ ਬਹੁਤ ਕੁਝ ਨਿਕਲ ਕੇ ਸਾਹਮਣੇ ਆਉਂਦਾ। ਸੋ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕਿ ਦੁਨੀਆ ਦੇ ਵਿੱਚ ਅਗਰ ਅਸੀਂ ਵਪਾਰਕ ਤੌਰ ਤੇ ਤਾਕਤਵਰ ਬਣਨਾ ਆ, ਤਾਂ ਸਾਡੇ ਕੋਲ ਜੋ ਸਮੁੰਦਰੀ ਰਸਤੇ ਹੁੰਦੇ ਨੇ ਵਪਾਰ ਦੇ, ਸੋ ਉਹਨਾਂ ਦਾ ਐਕਸੈਸ ਵੱਧ ਤੋਂ ਵੱਧ ਹੋਣਾ ਚਾਹੀਦਾ ਆ, ਸੋ ਜਿਹਦੇ ਰਾਹੀਂ ਅਸੀਂ ਦੁਨੀਆ ਭਰ ਦੇ ਮੁਲਕਾਂ ਦੇ ਨਾਲ ਵਪਾਰ ਕਰ ਸਕੀਏ। ਸੋ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਸਸਤਾ ਜੋ ਵਪਾਰ ਕਰਨ ਦਾ ਜੋ ਇੱਕ ਰਾਹ ਆ, ਉਹ ਸਮੁੰਦਰੀ ਰਸਤਾ ਹੈ, ਕਿਉਂਕਿ ਜੇਕਰ ਅਸੀਂ ਹਵਾਈ ਜਹਾਜ਼ ਰਾਹੀਂ ਵੀ ਬਿਜ਼ਨਸ ਕਰਦੇ ਹਾਂ, ਟਰੱਕਾਂ ਰਾਹੀਂ ਵੀ ਵਪਾਰ ਕਰਦੇ ਹਾਂ, ਰੇਲ ਗੱਡੀਆਂ ਰਾਹੀਂ ਵੀ ਵਪਾਰ ਕਰਦੇ ਹਾਂ, ਉਹ ਸਮੁੰਦਰੀ ਰਸਤੇ ਨਾਲੋਂ ਸਟਿਲ ਮਹਿੰਗਾ ਹੀ ਪੈਂਦਾ। ਤਾਂ ਸਭ ਤੋਂ ਜਿਹੜਾ ਸਸਤਾ ਰਸਤਾ ਹੈ ਵਪਾਰ ਦਾ, ਉਹ ਸਮੁੰਦਰੀ ਰਸਤਾ ਹੀ ਆ। ਤੇ ਜੇਕਰ ਅਸੀਂ ਹੁਣ ਦੇ ਹਾਲਾਤਾਂ ਤੇ ਗੱਲ ਕਰੀਏ ਕਿ ਹੁਣ ਇਸ ਸਮੇਂ ਅਮਰੀਕਾ ਇਹ ਦੁਨੀਆ ਭਰ ਦੇ ਵਿੱਚ ਕਿਸ ਢੰਗ ਦੇ ਨਾਲ ਜਾਂ ਬਾਕੀ ਦੁਨੀਆ ਭਰ ਦੇ ਜਿਹੜੇ ਮੁਲਕ ਨੇ, ਉਹ ਕਿਸ ਢੰਗ ਦੇ ਨਾਲ ਵਪਾਰ ਕਰ ਰਹੇ ਨੇ, ਤਾਂ ਇਸ ਸਮੇਂ ਜੋ ਸਟ੍ਰੇਟ ਆਫ ਮਲਾਕਾ ਆ, ਸਟ੍ਰੇਟ ਆਫ ਹਾਰਮੋਜ਼ ਆ, ਪਨਾਮਾ ਕੈਨਾਲ ਆ ਜਾਂ ਸੁਏਜ਼ ਕਨਾਲ ਆ, ਇਹਦੇ ਰਾਹੀਂ ਹੀ ਵਧੇਰਾ ਜਿਹੜਾ ਵਪਾਰ ਆ, ਉਹ ਦੁਨੀਆ ਭਰ ਦੇ ਵਿੱਚ ਸਮੁੰਦਰੀ ਰਸਤੇ ਰਾਹੀਂ ਹੁੰਦਾ ਆ। ਪਰ ਇਹਨਾਂ ਰਸਤਿਆਂ ਤੇ ਵਪਾਰ ਕਰਨਾ ਵੀ ਇਹ ਦਿਨ ਬ ਦਿਨ ਮਹਿੰਗਾ ਹੁੰਦਾ। ਇੱਥੇ ਹੋਰ ਬਹੁਤ ਸਾਰੀਆਂ ਬੰਦਿਸ਼ਾਂ ਆ ਰਹੀਆਂ ਨੇ। ਪਿਛਲੇ ਦਿਨ ਦੇਖਿਆ ਆ ਕਿ ਜਿਹੜੀਆਂ ਵਪਾਰਕ ਸ਼ਿਪਾਂ ਨੇ, ਉਹਨਾਂ ਦੇ ਉੱਪਰ ਹਮਲੇ ਵੀ ਹੋਏ ਨੇ ਤੇ ਬਹੁਤ ਸਾਰੇ ਇਸ ਤਰੀਕੇ ਦੇ ਘਟਨਾਕ੍ਰਮ ਵੀ ਹੋਏ ਜਿਹਦੇ ਵਿੱਚ ਵਪਾਰ ਨੂੰ ਜਿਹੜਾ ਆ ਇਹ ਬਾਧਿਤ ਹੋਣਾ ਪਿਆ ਆ। ਇਹਦੇ ਵਿੱਚ ਜਿਹੜਾ ਇਹ ਰਸਤੇ ਲੰਬੇ ਬਹੁਤ ਨੇ, ਅਮਰੀਕਾ ਵਾਸਤੇ ਸਮਾਂ ਬਹੁਤ ਲੱਗਦਾ। ਹੁਣ ਅਸੀਂ ਪੈਨਾਮਾ ਕੈਨਾਲ ਦੀ ਗੱਲ ਕਰੀਏ, ਜੋ ਅਮਰੀਕਾ ਨੇ ਟਰੰਪ ਸਾਹਿਬ ਨੇ ਮੁੱਦਾ ਛੇੜਿਆ, ਕਿਉਂਕਿ ਉਹ ਉਸ ਰਸਤੇ ਰਾਹੀਂ ਜਾਣੇ ਦੇ ਵੀ ਬਹੁਤ ਸਾਰੀਆਂ ਬੰਦਿਸ਼ਾਂ ਨੇ, ਵੱਡੇ ਉੱਥੇ ਜਾ ਨਹੀਂ ਸਕਦੇ ਤੇ ਉਹ ਮਹਿੰਗਾ ਵੀ ਬਹੁਤ ਹੈ। ਉੱਥੋਂ ਸਾਡੇ ਨਿਕਲਣੇ ਦੇ 60,000 US dollar ਤੋਂ ਲੈ ਕੇ 2 ਲੱਖ, 3 ਲੱਖ ਡਾਲਰ ਤੱਕ ਲੱਗਦੇ ਨੇ। ਤੇ ਹੁਣ ਜੋ ਇੱਕ ਨਵਾਂ ਜੋ ਵਪਾਰਿਕ ਰਸਤਾ ਸਮੁੰਦਰ ਰਾਹੀਂ ਨਜ਼ਰ ਆ ਰਿਹਾ, ਸੋ ਉਹ ਆ ਰਿਹਾ ਜੋ ਕੈਨੇਡਾ ਦਾ ਇਹ ਨੂਨਾਵਟ ਦਾ ਜੋ ਖੇਤਰ ਹੈ ਤੇ ਉਹਦੇ ਨਾਲ ਜੋ ਗ੍ਰੀਨਲੈਂਡ ਦਾ ਖੇਤਰ ਹੈ, ਉਹਦੇ ਵਿਚਾਲੇ ਇੱਕ ਨਵਾਂ ਸਮੁੰਦਰੀ ਰਸਤਾ ਨਿਕਲਦਾ ਹੋਇਆ ਨਜ਼ਰ ਆ ਰਿਹਾ, ਜਿਹੜਾ ਭਵਿੱਖ ਵਾਸਤੇ ਜਿੱਥੋਂ ਵਪਾਰ ਕੀਤਾ ਜਾ ਸਕਦਾ। ਸੋ ਨਾਸਾ ਦੀ ਗੱਲ ਮੰਨੀਏ, ਨਾਸਾ ਕਹਿ ਰਿਹਾ ਆ ਕਿ ਜੋ ਚੀਨ ਨੇ ਥ੍ਰੀ ਗੌਰਜਸ ਡੈਮ ਬਣਾਇਆ, ਜਿਹੜਾ ਕਿ ਦੁਨੀਆ ਦਾ ਲਾਰਜੈਸਟ ਡੈਮ ਹੈ, ਸੋ ਇੱਥੇ ਕਹਿੰਦੇ ਵੀ ਇੰਨਾ ਕੁ ਪਾਣੀ ਜਮ੍ਹਾਂ ਹੋ ਗਿਆ ਆ। ਸੋ ਇਸ ਪਾਣੀ ਜਮ੍ਹਾਂ ਹੋਣ ਦੇ ਕਾਰਨ ਜੋ ਧਰਤੀ ਦੀ ਰੋਟੇਸ਼ਨ ਹੈ, ਉਹਦੇ ਵਿੱਚ 0.06 ਮਾਈਕਰੋ ਸੈਕਿੰਡ ਪਰ ਡੇ ਦਾ ਫਰਕ ਪਿਆ।
ਸੋ ਇਹਦੇ ਨਾਲ ਕੀ ਹੋਇਆ, ਜੋ ਧਰਤੀ ਦੀ ਦਿਸ਼ਾ ਵਿੱਚ ਥੋੜ੍ਹਾ ਜਿਹਾ ਬਦਲਾਵ ਆਇਆ ਤੇ ਇਹਦੇ ਨਾਲ ਸੂਰਜ ਦੀਆਂ ਕਿਰਨਾਂ ਇਸ ਨਾਰਥ ਪੋਲ ਤੇ ਵਧੇਰੇ ਪੈਣ ਲੱਗੀਆਂ ਨੇ। ਇੱਥੋਂ ਬਰਫ਼ ਜਿਹੜੀ ਆ ਪਿਘਲਣੀ ਸ਼ੁਰੂ ਹੋਈ ਹੈ। ਇਹਦਾ ਇੱਕ ਗਲੋਬਲ ਵਾਰਮਿੰਗ ਵੀ ਇੱਕ ਵੱਡਾ ਕਾਰਨ ਹੈ। ਸੋ ਇਹ ਜੋ ਖੇਤਰ ਹੈ ਗ੍ਰੀਨਲੈਂਡ ਤੇ ਜੋ ਕੈਨੇਡਾ ਦੇ ਨਾਲ ਲੱਗਦਾ ਹੋਇਆ ਖੇਤਰ ਹੈ, ਇੱਥੇ ਬਰਫ਼ ਪਿਘਲਣ ਦੇ ਨਾਲ ਇੱਥੇ ਸਮੁੰਦਰੀ ਰਸਤੇ ਬਣਨੇ ਸ਼ੁਰੂ ਹੋ ਗਏ ਨੇ, ਜੋ ਇਸ ਸਮੇਂ 4 ਤੋਂ 5 ਮਹੀਨਿਆਂ ਤੱਕ ਇਹ ਰਸਤੇ ਜਿਹੜੇ ਨੇ ਬਰਫ਼ ਪਿਘਲਣ ਕਰਕੇ ਸਮੁੰਦਰੀ ਵਪਾਰ ਵਾਸਤੇ ਜਿਹੜੇ ਵਰਤੋਂ 'ਚ ਲਿਆਂਦੇ ਜਾ ਸਕਦੇ ਨੇ। ਤੇ ਆਉਣ ਵਾਲੇ ਸਮੇਂ ਦੌਰਾਨ ਵਿਗਿਆਨੀ ਦੱਸ ਰਹੇ ਨੇ ਵੀ ਇਹਨਾਂ ਰਸਤਿਆਂ ਰਾਹੀਂ 6 ਮਹੀਨੇ ਤੱਕ ਘੱਟੋ ਘੱਟ ਸਾਲ ਦੇ ਵਿੱਚ ਸਮੁੰਦਰੀ ਵਪਾਰ ਕੀਤਾ ਜਾ ਸਕਦਾ ਆ। ਹੁਣ ਇਹ ਅਗਰ ਰਸਤੇ ਖੁੱਲ੍ਹ ਜਾਂਦੇ ਨੇ ਤਾਂ ਅਮਰੀਕਾ ਨੂੰ ਅਗਰ ਯੂਰਪ ਨਾਲ ਵਪਾਰ ਕਰਨਾ ਆ, ਚੀਨ ਜਾਂ ਜਾਪਾਨ ਨਾਲ ਵਪਾਰ ਕਰਨਾ, ਉਹਦੀ ਕਾਸਟ ਬਹੁਤ ਘੱਟ ਜਾਣੀ, ਡੀਜ਼ਲ ਦਾ ਖਰਚਾ ਬਚਣਾ, ਸਮਾਂ ਬਚਣਾ ਆ। ਤੇ ਇੱਥੇ ਕੋਈ ਸ਼ਿਪਾਂ ਦੇ ਵਿੱਚ ਬੰਦਸ਼ਾਂ ਵੀ ਨਹੀਂ ਆ। ਤੇ ਇਹਨਾਂ ਰਸਤਿਆਂ ਦੇ ਉੱਪਰ ਜਿਵੇਂ ਸਮੁੰਦਰੀ ਡਾਕੂ ਜਿਸ ਤਰੀਕੇ ਨਾਲ ਹਮਲਾ ਕਰਦੇ ਨੇ, ਉਹੋ ਜਿਹਾ ਡਰ ਬਹੁਤ ਘੱਟ ਹੈ। ਤੇ ਅਮਰੀਕਾ ਚਾਹੁੰਦਾ ਆ ਵੀ ਇਹਨਾਂ ਰਸਤਿਆਂ ਦੇ ਉੱਪਰ ਪਹਿਲਾਂ ਹੀ ਮੈਂ ਆਪਣੀ ਜਿਹੜੀ ਆ ਪਕੜ ਬਣਾ ਲਾਂ, ਪਹਿਲਾਂ ਹੀ ਆਪਣੇ ਕੰਟਰੋਲ ਚ ਲਾ। ਸੋ ਇੱਥੇ ਪਹਿਲਾਂ ਵੀ ਅਮਰੀਕਾ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਆਪਣੇ ਸਮੁੰਦਰੀ ਜਹਾਜ਼ਾਂ ਨੂੰ ਲੰਘਾਉਣ ਦੀ, ਜਿਸ ਦਾ ਕੈਨੇਡਾ ਨੇ ਵਿਰੋਧ ਕੀਤਾ ਆ, ਕਿਉਂਕਿ ਕੈਨੇਡਾ ਇਹਨਾਂ ਰਸਤਿਆਂ ਦੇ ਉੱਪਰ ਆਪਣੀ ਮਲਕੀਅਤ ਦੱਸ ਰਿਹਾ ਕਿ ਕੈਨੇਡਾ ਦੇ ਪਾਣੀ ਆ। ਤੇ ਇਹਨਾਂ ਰਸਤਿਆਂ ਤੇ ਹੀ ਕੰਟਰੋਲ ਕਰਨ ਵਾਸਤੇ ਹੁਣ ਅਮਰੀਕਾ ਕੋਸ਼ਿਸ਼ਾਂ ਕਰ ਰਿਹਾ, ਕਿਉਂਕਿ ਜੋ ਬਾਈਡਨ ਸਮੇਂ ਤਾਂ ਨੈਗੋਸ਼ੀਏਸ਼ਨ ਚੱਲ ਰਹੀਆਂ ਸੀਗੀਆਂ। ਹੁਣ ਟਰੰਪ ਸਾਹਿਬ ਨੇ ਖੁੱਲ੍ਹ ਕੇ ਇਹਨਾਂ ਗੱਲਾਂ ਨੂੰ ਜਿਹੜਾ ਆ ਕੈਨੇਡਾ ਦੀ ਬਾਂਹ ਮਰੋੜਨੀ ਸ਼ੁਰੂ ਕਰ ਦਿੱਤੀ ਆ। ਨਾਲ ਗ੍ਰੀਨਲੈਂਡ ਦਾ ਜਿਹੜਾ ਮਸਲਾ ਆ, ਉਹ ਵੀ ਇਸੇ ਕਰਕੇ ਨਾਲ ਜੁੜਿਆ ਹੋਇਆ ਵੀ ਇਹਨਾਂ ਸਮੁੰਦਰੀ ਰਸਤਿਆਂ ਤੇ ਕਬਜ਼ਾ ਕਰਕੇ ਵਪਾਰ ਨੂੰ ਆਪਣੇ ਹੱਥ ਦੇ ਵਿੱਚ ਕਰਨਾ। ਹੁਣ ਕੈਨੇਡਾ ਨੂੰ ਇਹੋ ਜਿਹੀਆਂ ਥ੍ਰੈਟ ਦੇ ਕੇ ਕੈਨੇਡਾ ਦੀ ਬਾਂਹ ਮਰੋੜੀ ਜਾ ਰਹੀ ਹੈ ਵੀ ਕੈਨੇਡਾ ਤੇ ਟੈਰਿਫ ਲਾ ਕੇ ਇਹਨਾਂ ਦਾ ਬਿਜ਼ਨਸ ਤਬਾਹ ਕਰਕੇ ਇਹਨਾਂ ਨੂੰ ਆਪਣੇ ਜਿਹੜਾ ਗੋਡਿਆਂ ਹੇਠਾਂ ਲੈਣਾ ਆ। ਸੋ ਇਹ ਕੋਸ਼ਿਸ਼ਾਂ ਅਮਰੀਕਾ ਵੱਲੋਂ ਕੀਤੀਆਂ ਜਾ ਰਹੀਆਂ ਨੇ। ਸੋ ਇਹ ਇੱਕ ਵੱਡਾ ਕਾਰਨ ਹੈ ਕਿ ਜੋ ਟਰੰਪ ਸਾਹਿਬ ਹਰ ਰੋਜ਼ ਇਸ ਤਰੀਕੇ ਦੀਆਂ ਸਟੇਟਮੈਂਟਾਂ ਦੇ ਰਹੇ ਨੇ, ਕੈਨੇਡਾ ਦੇ ਨੈਚੁਰਲ ਰਿਸੋਰਸਸ ਤੇ ਇਹਨਾਂ ਦੀ ਅੱਖ ਹੈ। ਤੇ ਸਭ ਤੋਂ ਵੱਡਾ ਕਾਰਨ ਹੈ ਸਮੁੰਦਰੀ ਲਾਂਘਾ ਆ, ਜਿਹੜਾ ਕਿ ਕੈਨੇਡਾ ਤੇ ਗ੍ਰੀਨਲੈਂਡ ਦੇ ਵਿੱਚ ਹੀ ਲੰਘਣਾ ਆ। ਸੋ ਇਹਨਾਂ ਗੱਲਾਂ ਨੂੰ ਲੈ ਕੇ ਹੀ ਹੁਣ ਕੈਨੇਡੀਅਨ ਸਿਆਸਤਦਾਨ ਵੀ ਹੌਲੀ ਹੌਲੀ ਜਿਹੜੇ ਨੇ ਉਹ ਗੰਭੀਰ ਹੋ ਰਹੇ ਨੇ ਤੇ ਆਉਣ ਵਾਲੇ ਦਿਨਾਂ ਦੌਰਾਨ ਇਸ ਮਸਲੇ ਨੂੰ ਲੈ ਕੇ ਇਹ ਦੋਵਾਂ ਮੁਲਕਾਂ ਦੇ ਜਿਹੜੇ ਰਿਸ਼ਤੇ ਨੇ ਉਹਨਾਂ ਦੇ ਵਿੱਚ ਤਣਾਅ ਵਧੇਗਾ। ਤੇ ਇਸ ਗੱਲਾਂ ਨੂੰ ਲੈ ਕੇ ਜੋ ਟਰੰਪ ਸਾਹਿਬ ਧਮਕੀਆਂ ਦੇ ਰਹੇ ਨੇ, ਇਹ ਫੋਕੀਆ ਨਹੀਂ ਆ, ਤਾਂ ਇਹਦਾ ਜਿਹੜਾ ਅਸਰ ਹੈ ਆਉਣ ਵਾਲੇ ਸਮੇਂ ਦੌਰਾਨ ਹੋਰ ਵਧੇਰੇ ਨਜ਼ਰ ਆਵੇਗਾ। ਜੀ।
ਜੀ ਪਦਿਆਣਾ ਸਾਹਿਬ, ਬਹੁਤ ਖੂਬੀ ਬਾਖੂਬੀ ਤੁਸੀਂ ਇਹ ਰਿਪੋਰਟ ਨੂੰ ਪੇਸ਼ ਕੀਤਾ ਹੈ ਔਰ ਆਪਣੀ ਜ਼ੁਬਾਨ ਦੇ ਵਿੱਚ ਤਰਜਮਾ ਕਰਨਾ ਇਸ ਰਿਪੋਰਟ ਨੂੰ ਔਰ ਤੁਹਾਡੇ ਹਿੱਸੇ ਹੀ ਆਉਂਦਾ ਪਦਿਆਣਾ ਸਾਹਿਬ। ਔਰ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਸੀ, ਪਹਿਲਾਂ ਆਪਾਂ ਇਹੀ ਗੱਲਾਂ ਕਰੀ ਜਾਂਦੇ ਸੀ, ਅਮਰੀਕਾ ਨੇ ਧਮਕੀ ਦੇਤੀ। ਅਸਲੀ ਸੱਚ ਇਹ ਹੈ ਵੀ ਕਿਉਂ ਕਬਜ਼ਾ ਕਰਨਾ ਚਾਹੁੰਦਾ ਹੈ, ਕੀ ਕੀ ਹਾਲਾਤ ਆਉਣ ਵਾਲੇ ਸਮੇਂ 'ਚ ਬਣਨੇ ਨੇ, ਜਿਹਦੇ ਵਿੱਚੋਂ ਕੈਨੇਡਾ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇੰਪੋਰਟ ਐਕਸਪੋਰਟ ਦੇ ਵਿੱਚ ਫਾਇਦਾ ਹੋਣ ਜਾ ਰਿਹਾ ਹੈ ਔਰ ਉਹਦੇ ਵਿੱਚ ਅਮਰੀਕਾ ਨੂੰ ਘਾਟਾ ਹੋ ਸਕਦਾ ਹੈ, ਉਹਨੂੰ ਸਾਰੀਆਂ ਵਸਤਾਂ ਮਹਿੰਗੀਆਂ ਪੈ ਸਕਦੀਆਂ ਨੇ। ਇਸੇ ਕਰਕੇ ਅਮਰੀਕਾ ਵਾਰ-ਵਾਰ ਜਿਹੜੇ ਹੈ ਜੀ ਡੋਨਾਲਡ ਟਰੰਪ ਹੋਣੀ ਧਮਕੀ ਜਿਹੜੀ ਹੈ ਜੀ ਉਹ ਦੇ ਰਹੇ ਨੇ। ਸ਼ਾਇਦ ਸੁਣਨ ਵਾਲੇ ਸਰੋਤਿਆਂ ਨੂੰ ਬਹੁਤ ਗੱਲ ਇਹ ਜਿਹੜੀ ਹੈ ਜੀ ਅੱਜ ਕਲੀਅਰ ਹੋ ਗਈ ਹੋਵੇਗੀ। ਸੋ ਜੁੜੇ ਅਸੀਸ ਰੇਡੀਓ ਦੇ ਨਾਲ ਤੇ ਪ੍ਰਧਾਨ ਸਾਹਿਬ, ਵਧਦੇ ਆਪਾਂ ਅਗਲੀ ਖਬਰ ਦੇ ਵੱਲ। ਸੋ ਜਿੱਥੇ ਇਹ ਧਮਕੀਆਂ ਦੀ ਗੱਲ ਆ, ਦੂਜੇ ਪਾਸੇ ਜਿਹੜੇ ਫਿਲਹਾਲ ਰਾਸ਼ਟਰਪਤੀ ਹੈਗੇ ਨੇ ਡੋਨਾਲਡ ਟਰੰਪ, ਉਹਨਾਂ ਦੇ ਕੁਰਸੀ ਦੇ ਰਾਸ਼ਟਰਪਤੀ ਦੀ ਕੁਰਸੀ ਤੇ ਬੈਠਣ ਤੋਂ ਪਹਿਲਾਂ ਜੋ ਬਾਈਡਨ ਹੋਰੀ, ਸੋ ਉਹ ਜਸਟਿਨ ਟਰੂਡੋ ਉਹਨਾਂ ਦੀ ਤਾਰੀਫ ਕਰ ਰਹੇ ਨੇ। ਜੀ ਪ੍ਰਧਾਨ ਸਾਹਿਬ।
ਦੇਖੋ, ਜਿੰਨੀ ਦੇਰ ਜੋ ਬਾਈਡਨ ਸਾਹਿਬ ਇਹ ਰਾਸ਼ਟਰਪਤੀ ਰਹੇ ਨੇ, ਉਨੀ ਦੇਰ ਤੱਕ ਇਹ ਕੈਨੇਡਾ ਦੀ ਗੱਲ ਕਰੀਏ ਤਾਂ ਇਹ ਜਸਟਿਨ ਟਰੂਡੋ ਸਾਹਿਬ ਦੇ ਨਾਲ ਉਹਨਾਂ ਦੇ ਸਬੰਧ ਕਾਫੀ ਚੰਗੇ ਰਹੇ ਨੇ ਤੇ ਬਹੁਤ ਸਾਰੇ ਮੁੱਦਿਆਂ ਤੇ ਉਹਨਾਂ ਵੱਲੋਂ ਇਹ ਜਸਟਿਨ ਟਰੂਡੋ ਸਾਹਿਬ ਨੂੰ ਸਹਿਯੋਗ ਵੀ ਕੀਤਾ ਜਾਂਦਾ ਰਿਹਾ। ਖਾਸ ਤੌਰ ਤੇ ਅਸੀਂ ਅਗਰ ਫੋਰਨ ਇੰਟਰਫੇਰੈਂਸ ਦੀ ਗੱਲ ਕਰੀਏ, ਜਿਹਦੇ ਵਿੱਚ ਭਾਰਤ ਦਾ ਨਾਮ ਵੀ ਜਿਹੜਾ ਆਉਂਦਾ ਆ, ਸੋ ਉਸ ਮਾਮਲੇ ਤੇ ਵੀ ਇਹ ਜੋ ਬਾਈਡਨ ਸਾਹਿਬ ਦੀ ਜੋ ਇਹ ਸਰਕਾਰ ਹੈ, ਉਹਨਾਂ ਨੇ ਕੈਨੇਡਾ ਦਾ, ਜਸਟਿਨ ਟਰੂਡੋ ਸਾਹਿਬ ਦਾ, ਲਿਬਰਲ ਪਾਰਟੀ ਦਾ ਕਾਫੀ ਸਾਥ ਦਿੱਤਾ ਆ। ਤੇ ਹੁਣ ਜਦੋਂ ਜਸਟਿਨ ਟਰੂਡੋ ਸਾਹਿਬ ਨੇ ਰਿਜ਼ਾਈਨ ਕਰਨੇ ਦੀ ਗੱਲ ਕਹੀ ਹੈ, ਸੱਤਾ ਨੂੰ ਛੱਡਣ ਦੀ ਗੱਲ ਕਹੀ ਹੈ, ਤੇ ਜੋ ਬਾਈਡਨ ਸਾਹਿਬ ਵੀ, ਕਿਉਂਕਿ ਹੁਣ ਡੋਨਾਲਡ ਟਰੰਪ ਸਾਹਿਬ ਜਿੱਤ ਗਏ ਨੇ, ਉਹਨਾਂ ਕੋਲ ਵੀ ਗਿਣੇ ਚੁਣੇ ਦਿਨ ਰਹਿ ਗਏ ਨੇ। ਸੋ ਇਸ ਮੌਕੇ ਤੇ ਉਹਨਾਂ ਨੇ ਜਸਟਿਨ ਟਰੂਡੋ ਸਾਹਿਬ ਦੇ ਨਾਲ ਫੋਨ ਤੇ ਗੱਲ ਕੀਤੀ ਹੈ ਤੇ ਉਹਨਾਂ ਨੇ ਕਿਹਾ ਵੀ ਮੇਰੇ ਜਸਟਿਨ ਟਰੂਡੋ ਸਾਹਿਬ ਦੇ ਨਾਲ ਕਹਿੰਦੇ ਕਾਫੀ ਵਧੀਆ ਰਿਸ਼ਤੇ ਰਹੇ ਨੇ। ਤੇ ਉਹਨਾਂ ਨੇ ਦੱਸਿਆ ਵੀ ਜਦੋਂ ਕਹਿੰਦੇ ਕੋਵਿਡ-19 ਦੀ ਗੱਲ ਸੀਗੀ ਤੇ ਜਦੋਂ ਕੋਵਿਡ-19 ਨੇ ਕਹਿੰਦੇ ਵੀ ਦੁਨੀਆ ਭਰ ਦੇ ਵਿੱਚ ਆਪਣਾ ਪਸਾਰ ਕੀਤਾ ਹੋਇਆ ਸੀਗਾ, ਚਾਹੇ ਉਹ ਸਮਾਂ ਸੀਗਾ, ਚਾਹੇ ਕਲਾਈਮੇਟ ਚੇਂਜ ਦੇ ਮੁੱਦੇ ਅਸੀਂ ਉਹਨਾਂ ਦੀ ਗੱਲ ਕਰ ਲਈਏ, ਚਾਹੇ ਕਹਿੰਦੇ ਕਿ ਫੈਂਟਾਨਿਲ ਦੇ ਖਿਲਾਫ ਜੰਗ ਹੈ ਉਸ ਦੀ ਗੱਲ ਕਰ ਲਈਏ, ਕਹਿੰਦੇ ਵੀ ਟਰੂਡੋ ਤੇ ਮੈਂ ਰਲ ਕੇ ਕਹਿੰਦੇ ਬਹੁਤ ਵਧੀਆ ਕੰਮ ਕੀਤੇ ਨੇ, ਅਸੀਂ ਬਹੁਤ ਲੋਕਾਂ ਦੇ ਮਸਲੇ ਇਹ ਰਲ ਕੇ ਅਸੀਂ ਸੁਲਝਾਏ ਨੇ। ਤੇ ਉਹਨਾਂ ਨੇ ਕਿਹਾ ਵੀ ਜਸਟਿਨ ਟਰੂਡੋ ਸਾਹਿਬ ਦੇ ਕਾਰਨ ਅਮਰੀਕਾ ਤੇ ਕੈਨੇਡਾ ਦੇ ਰਿਸ਼ਤੇ ਬਹੁਤ ਮਜ਼ਬੂਤ ਹੋਏ ਨੇ। ਤੇ ਇੱਕ ਪਾਸੇ ਜਿੱਥੇ ਤੇ ਡੋਨਾਲਡ ਟਰੰਪ ਸਾਹਿਬ ਤੇ ਟਰੂਡੋ ਸਾਹਿਬ ਦੇ ਖਿਲਾਫ ਜਿਹੜੇ ਆ, ਉਹਨਾਂ ਦੇ ਖਿਲਾਫ ਬਹੁਤ ਸਾਰੀਆਂ ਸਟੇਟਮੈਂਟਾਂ ਦਿੰਦੇ ਰਹਿੰਦੇ ਨੇ, ਪਰ ਦੂਜੇ ਪਾਸੇ ਜੇਕਰ ਅਸੀਂ ਜੋ ਬਾਈਡਨ ਸਾਹਿਬ ਦੀ ਗੱਲ ਕਰੀਏ ਤੇ ਉਹਨਾਂ ਨੇ ਕੱਲ ਜਸਟਿਨ ਟਰੂਡੋ ਦੇ ਹੱਕ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਕੀਤੀਆਂ, ਉਹਨਾਂ ਦੀ ਕਾਫੀ ਤਾਰੀਫ ਕੀਤੀ ਹੈ ਤੇ ਉਹਨਾਂ ਨੂੰ ਇੱਕ ਵੱਡਾ ਆਗੂ ਦੱਸਿਆ। ਕਹਿੰਦੇ ਵੀ ਉਹਨਾਂ ਨੇ ਬਹੁਤ ਸਾਰੇ ਮੁੱਦਿਆਂ ਤੇ ਚੰਗੇ ਕੰਮ ਕੀਤੇ ਨੇ। ਤਾਂ ਉਹਨਾਂ ਨੇ ਵੀ ਜਸਟਿਨ ਟਰੂਡੋ ਸਾਹਿਬ ਨੂੰ ਜਾਂਦੇ ਜਾਂਦੇ ਹੋਏ ਬਹੁਤ ਸਾਰੇ ਇਹ ਵਧੀਆ ਕੰਮਾਂ ਕਾਰਜਾਂ ਕਰਕੇ ਉਹਨਾਂ ਦੀ ਇੱਕ ਵਾਰ ਫਿਰ ਸ਼ਲਾਘਾ ਕੀਤੀ ਹੈ। ਜੀ।
ਜੀ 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 ਪ੍ਰਧਾਨ ਸਾਹਿਬ, ਤੇ ਨਾਲ ਦੀ ਨਾਲ ਹੁਣ ਆਪਾਂ ਬੈਕ ਟੂ ਕੰਟਰੀ ਆਉਨੇ ਆ ਜੀ। ਸੋ ਆਪਾਂ ਆਪਣੀ ਪ੍ਰੋਵਿੰਸ Ontario ਦੀ ਗੱਲਬਾਤ ਕਰਦੀ ਆ। Ontario ਦੇ ਫਿਰ ਪ੍ਰੀਮੀਅਰ ਨੇ ਡੱਗ ਫੋਰਡ ਹੋਰੀ, ਸੋ ਕੋਈ ਉਹਨਾਂ ਨੇ ਆਪਰੇਸ਼ਨ ਸ਼ੁਰੂ ਕੀਤਾ ਜੀ, ਕਿਹੜਾ ਆਪਰੇਸ਼ਨ ਹੈ ਜੀ?
ਦੇਖੋ, ਇਹ ਸਾਰੀਆਂ ਖਬਰਾਂ ਜੋ ਨੇ, ਜੋ ਅਸੀਂ ਪਹਿਲੀ ਖਬਰ ਤੋਂ ਸ਼ੁਰੂਆਤ ਕੀਤੀ ਸੀ, ਸੋ ਉਹਦੇ ਨਾਲ ਹੀ ਸਾਰੀਆਂ ਖਬਰਾਂ ਜੁੜੀਆਂ ਹੋਈਆਂ ਨੇ। ਸੋ ਇਹਦੇ ਵਿੱਚ ਕੀ ਹੈ ਕਿ ਜਿਸ ਢੰਗ ਦੇ ਨਾਲ ਇਹ ਸਾਰਾ ਮਸਲਾ ਸ਼ੁਰੂ ਹੋਇਆ ਆ, ਤੇ ਕੱਲ੍ਹ ਨੂੰ ਇਸ ਮਸਲੇ ਨੇ ਕਿੱਧਰ ਨੂੰ ਜਾਣਾ ਆ, ਇਹ ਦੋ ਜਿਹੜੇ ਅਲਾਈਸ ਨੇ, ਜਿਹੜੇ ਕਿ ਦਹਾਕਿਆਂ ਤੋਂ ਤੇ ਸਦੀਆਂ ਤੋਂ ਆਪਸ ਦੇ ਵਿੱਚ ਚੰਗੇ ਰਿਸ਼ਤਿਆਂ ਦੇ ਨਾਲ ਇਹ ਬੱਝੇ ਹੋਏ ਸਨ, ਭਾਵੇਂ ਕਿ ਇਹ ਕਿਸੇ ਸਮੇਂ ਅਮਰੀਕਾ ਨੇ ਕੈਨੇਡਾ ਦੇ ਉੱਪਰ ਹਮਲਾ ਵੀ ਕੀਤਾ, ਕੈਨੇਡੀਅਨਸ ਨੇ ਜਾ ਕੇ ਵਾਈਟ ਹਾਊਸ ਨੂੰ ਜਲਾਇਆ ਵੀ ਸੀਗਾ, ਉਹ ਗੱਲਾਂ ਸਾਰੀਆਂ ਅਤੀਤ ਦੇ ਵਿੱਚ ਰਹਿ ਗਈਆਂ ਸਨ। ਹੁਣ ਉਹ ਗੱਲਾਂ ਤੋਂ ਇਹ ਦੋਵੇਂ ਮੁਲਕ ਬਹੁਤ ਹੱਦ ਤੱਕ ਬਾਹਰ ਆ ਚੁੱਕੇ ਨੇ। ਪਰ ਜਿਸ ਢੰਗ ਨਾਲ ਇਹ ਅਲਾਈਸ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ, ਤੇ ਦੂਜੇ ਪਾਸੇ ਟਰੰਪ ਸਾਹਿਬ ਰਸ਼ੀਆ ਵਾਲੇ ਮਸਲੇ ਤੇ ਰਸ਼ੀਆ ਦੀ ਸਪੋਰਟ ਕਰ ਰਹੇ ਨੇ, ਕਹਿ ਰਹੇ ਨੇ ਵੀ ਯੂਕਰੇਨ ਨੂੰ ਇਹ ਨੈਟੋ 'ਚ ਸ਼ਾਮਲ ਕਰਨਾ ਇਹ ਅਮਰੀਕਾ ਦੀ ਜੋ ਬਾਈਡਨ ਪ੍ਰਸ਼ਾਸਨ ਦੀ ਗਲਤੀ ਸੀ। ਤੇ ਇਹਦੇ ਨਾਲ ਜੇਕਰ ਅਸੀਂ ਕੈਨੇਡਾ ਦੀ ਗੱਲ ਕਰੀਏ, ਹੁਣ ਇਹ ਸਾਰੇ ਵੱਡੇ ਫੈਡਰਲ ਲੀਡਰ ਵੀ ਕਹਿ ਰਹੇ ਨੇ, ਈਵਨ ਕਿ ਜਿਹੜੇ ਪੀਪਲ ਪਾਰਟੀ ਆਫ ਕੈਨੇਡਾ ਦੇ ਜਿਹੜੇ ਆਗੂ ਨੇ ਮੈਕਸ ਬਾਰਨੀਅਰ, ਉਹਨਾਂ ਨੇ ਵੀ ਕਾਫੀ ਤਿੱਖੀ ਆਪਣੀ ਲੰਮੀ ਚੌੜੀ ਸਟੇਟਮੈਂਟ ਕੱਲ੍ਹ ਡੋਨਾਲਡ ਟਰੰਪ ਸਾਹਿਬ ਦੇ ਖਿਲਾਫ ਦਿੱਤੀ ਹੈ। ਤੇ ਇਹਦੇ ਵਿੱਚ ਜੇਕਰ ਅਸੀਂ Ontario ਦੇ ਪ੍ਰੀਮੀਅਰ ਡੱਗ ਫੋਰਡ ਸਾਹਿਬ ਦੀ ਵੀ ਗੱਲ ਜੋੜ ਦਈਏ, ਸੋ ਉਹ ਵੀ ਅਮਰੀਕਾ ਦੇ ਵੱਖ-ਵੱਖ ਚੈਨਲਾਂ ਦੇ ਨਾਲ ਇੰਟਰਵਿਊਜ਼ ਕਰ ਰਹੇ ਨੇ, ਆਪਣਾ ਪੱਖ ਰੱਖ ਰਹੇ ਨੇ ਤੇ ਦੱਸ ਰਹੇ ਨੇ ਵੀ ਇਹ ਕਿਉਂ Ontario ਪ੍ਰੋਵਿੰਸ ਅਮਰੀਕਾ ਵਾਸਤੇ ਇੰਨਾ ਇਹ ਅਹਿਮ ਹੈ। ਤਾਂ ਉਹਨਾਂ ਨੇ ਤਾਂ ਇੱਥੇ ਤੱਕ ਵੀ ਗੱਲਾਂ ਕਹੀਆਂ ਨੇ, ਕਹਿੰਦੇ ਕਿ ਅਗਰ ਅਮਰੀਕਾ ਚਾਹੇ ਤਾਂ ਆਪਣੇ ਕੁਝ ਸਟੇਟ ਕੈਨੇਡਾ ਨੂੰ ਵੇਚ ਸਕਦਾ ਆ, ਵੀ ਅਸੀਂ ਖਰੀਦਣ ਵਾਸਤੇ ਤਿਆਰ ਆ। ਤੇ ਨਾਲ ਹੀ ਉਹਨਾਂ ਨੇ ਇੱਕ ਆਪਰੇਸ਼ਨ ਡੈਟਰੈਂਸ ਜਿਹੜਾ ਆ ਉਹ Ontario ਦੇ ਵਿੱਚ ਸ਼ੁਰੂ ਕਰਨੇ ਦੀ ਗੱਲ ਕਹੀ ਹੈ। ਸੋ ਇਹਦੇ ਵਿੱਚ ਇਹਨਾਂ ਨੇ ਕੀ ਕਿਹਾ ਆ ਕਿ ਜਿਹੜੇ Ontario ਦੇ ਬਾਰਡਰ ਅਮਰੀਕਾ ਦੇ ਨਾਲ ਲੱਗਦੇ ਨੇ, ਕਹਿੰਦੇ ਵੀ ਇਹਦੇ ਤੇ ਅਸੀਂ ਇਹ ਨਿਗਰਾਨੀ ਵਧਾਵਾਂਗੇ। ਇਹਦੇ ਤੇ ਕਹਿੰਦੇ ਵੀ ਅਸੀਂ ਜ਼ਿਆਦਾ ਲੋਕਾਂ ਨੂੰ ਜਿਹੜੇ ਸਾਡੇ Ontario ਪ੍ਰੋਵਿੰਸ਼ੀਅਲ ਪੁਲਿਸ ਦੇ ਨਾਲ ਇਹ ਸੰਬੰਧਿਤ ਜਿਹੜੇ ਸਾਡੇ ਆਫੀਸਰਸ ਨੇ, ਤੇ ਇਹਨਾਂ ਨੂੰ ਇੱਥੇ ਅਸੀਂ ਇਹਨਾਂ ਦੀ ਨਿਯੁਕਤੀ ਕਰਾਂਗੇ। ਤੇ ਇਹਦੇ ਨਾਲ ਕਹਿੰਦੇ ਕਿ ਕੀ ਹੋਵੇਗਾ ਕਿ ਇਹ ਜ਼ਿਆਦਾ ਕਹਿੰਦੇ ਵੀ ਅਸੀਂ ਬਾਰਡਰਾਂ ਦੇ ਉੱਪਰ ਨਿਗਾਹ ਰੱਖ ਸਕਦੇ ਹਾਂ। ਸੋ ਇਹਦੇ ਨਾਲ ਜਿਹੜਾ ਇਹ ਦੋਸ਼ ਲੱਗਦੇ ਨੇ ਵੀ ਇੱਥੋਂ ਨਸ਼ੇ ਅਮਰੀਕਾ ਵਾਲੇ ਪਾਸੇ ਜਾਂਦੇ ਨੇ, ਸੋ ਕਿਤੇ ਨਾ ਕਿਤੇ ਕਹਿੰਦੇ ਵੀ Ontario ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾਏਗਾ ਕਿ ਉਹ ਨਸ਼ਿਆਂ ਨੂੰ ਅਸੀਂ ਇਹ ਅਮਰੀਕਾ ਦੇ ਵਿੱਚ ਜਾਣ ਤੋਂ ਰੋਕੀਏ ਜਾਂ ਅਮਰੀਕਾ ਜਿਹੜੇ ਡਰੱਗ ਨੇ ਇੱਥੇ ਆਉਣ ਦੇ ਰੋਕੀਏ। ਸੋ ਇਹਦੇ ਵਿੱਚ ਇਹਨਾਂ ਨੇ ਜਿਹੜਾ ਇਹ ਆਪਰੇਸ਼ਨ ਡੈਟਰੈਂਸ ਜਿਹਦਾ ਨਾਮ ਰੱਖਿਆ ਆ, ਤੇ ਇਹਨਾਂ ਨੇ ਦੱਸਿਆ ਵੀ 200 ਦੇ ਕਰੀਬ ਜਿਹੜੇ OPP ਦੇ ਜਿਹੜੇ ਜਵਾਨ ਨੇ, ਆਫੀਸਰਸ ਨੇ, ਉਹਨਾਂ ਦੀ ਨਿਯੁਕਤੀ ਅਮਰੀਕਾ ਦੇ ਬਾਰਡਰਸ ਨਾਲ ਕੀਤੀ ਜਾਊਗੀ। ਤੇ ਇਹਦੇ ਨਾਲ ਕਹਿੰਦੇ ਆ ਵੀ ਅਸੀਂ ਆਪਣੇ ਬਾਰਡਰਸ ਨੂੰ ਹੋਰ ਮਜ਼ਬੂਤ ਕਰਾਂਗੇ। ਭਾਵੇਂ ਕਿ ਇਹ ਬਾਰਡਰਸ ਦੀ ਜਿਹੜੀ ਹਿਫਾਜ਼ਤ ਕਰਨਾ ਆ, ਇਹ ਫੈਡਰਲ ਸਰਕਾਰ ਦੇ ਹੱਥ ਦੇ ਵਿੱਚ ਆਉਂਦਾ ਆ, ਪਰ ਜਿੰਨੇ ਕੁ ਜੋਗੇ Ontario ਸਰਕਾਰ ਹੈਗੀ ਆ, ਉਹ ਆਪਣੇ ਪੱਧਰ ਤੇ ਉਹਨਾਂ ਨੇ ਇਸ ਤਰੀਕੇ ਦੀਆਂ ਅਨਾਉਂਸਮੈਂਟ ਕੀਤੀਆਂ ਨੇ। ਤੇ ਡੱਗ ਫੋਰਡ ਸਾਹਿਬ ਵੀ ਲਗਾਤਾਰ ਅਮਰੀਕਾ ਦੇ ਵੱਖ-ਵੱਖ ਚੈਨਲਸ ਦੇ ਨਾਲ ਮੁਲਾਕਾਤਾਂ ਕਰਕੇ ਆਪਣਾ ਪੱਖ ਰੱਖ ਰਹੇ ਨੇ ਤੇ ਜੋ ਡੋਨਾਲਡ ਟਰੰਪ ਵੱਲੋਂ ਜੋ ਜਿਸ ਤਰੀਕੇ ਦੀਆਂ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਨੇ ਤੇ ਉਸ ਦਾ ਵਿਰੋਧ ਜਿਹੜਾ ਆ ਡੱਗ ਫੋਰਡ ਸਾਹਿਬ ਵੱਲੋਂ ਕੀਤਾ ਜਾ ਰਿਹਾ। ਤੇ ਨਾਲ ਪਿੰਦਰ ਜੀ ਗੱਲ CRA ਦੀ ਕਰਦੇ ਹਾਂ।
ਕਿਉਂਕਿ ਹੁਣ ਹੋਇਆ ਕੀ ਆ ਕਿ ਜਸਟਿਨ ਟਰੂਡੋ ਸਾਹਿਬ ਨੇ ਪਾਰਲੀਮੈਂਟ ਦਾ ਜਿਹੜਾ ਕੰਮਕਾਜ ਹੈ 24 ਮਾਰਚ ਤੱਕ ਜਿਹੜਾ ਰੋਕ ਦਿੱਤਾ ਆ, ਇਹ ਪ੍ਰੋਰੋਗ ਪਾਰਲੀਮੈਂਟ ਨੂੰ ਕਰ ਦਿੱਤਾ। ਸੋ ਹੁਣ ਕੀ ਆ ਕਿ ਨਾ ਤਾਂ ਕੋਈ ਇਹ ਸੈਸ਼ਨ ਪਾਰਲੀਮੈਂਟ ਦਾ ਹੋਵੇਗਾ, ਜਿਹੜੇ ਆਲਰੇਡੀ ਬਿੱਲ ਇਹ ਪਾਰਲੀਮੈਂਟ ਦੇ ਵਿੱਚ ਹੈਗੇ ਨੇ, ਸੋ ਆਪਣੇ ਆਪ ਹੀ ਉਹ ਬਿੱਲ ਇਹ ਖਤਮ ਇੱਕ ਤਰੀਕੇ ਨਾਲ ਹੋ ਗਏ ਨੇ। ਉਹਨਾਂ ਨੂੰ ਨਵੇਂ ਜਿਹੜਾ ਪਾਸਿਓਂ ਜਦੋਂ ਦੁਬਾਰਾ ਸੈਸ਼ਨ ਦੀ ਸ਼ੁਰੂਆਤ ਹੋਵੇਗੀ, ਰੀ ਇੰਟਰੋਡਿਊਸ ਕਰਨਾ ਪਵੇਗਾ ਸਾਰੇ ਬਿੱਲਾਂ ਨੂੰ। ਪਰ ਇਹਦੇ ਵਿੱਚ ਇੱਕ ਸੀਗਾ ਕਿ ਜੋ ਕੈਪੀਟਲ ਗੇਨ ਟੈਕਸ ਨੂੰ ਲੈ ਕੇ ਜੋ ਬਿੱਲ ਸੀਗਾ, ਉਹ ਵੀ ਫੈਡਰਲ ਸਰਕਾਰ ਵੱਲੋਂ ਪੇਸ਼ ਕੀਤਾ ਗਿਆ ਸੀਗਾ। ਸੋ ਇਸ ਬਿੱਲ ਦੇ ਵਿੱਚ ਜੋ ਇਹਨਾਂ ਨੇ ਕੈਪੀਟਲ ਗੇਨ ਨੂੰ ਲੈ ਕੇ ਚੇਂਜਸ ਲਿਆਂਦੀਆਂ ਸੀਆਂ, ਸੋ ਜਿਹਦੇ ਵਿੱਚ 2.5 ਲੱਖ ਡਾਲਰ ਤੋਂ ਜਿਹੜੇ ਉੱਪਰਲੇ ਜਿਹੜੇ ਜਿਨ੍ਹਾਂ ਦੇ ਕੈਪੀਟਲ ਗੇਨ ਹੁੰਦਾ, ਸੋ ਉਹਦੇ ਵਿੱਚ ਜੋ ਟੈਕਸ ਨੂੰ ਲੈ ਕੇ ਚੇਂਜਸ ਆਈਆਂ ਸੀਆਂ, ਸੋ ਉਸ ਬਾਬਤ ਹੁਣ CRA ਵੱਲੋਂ ਇਹ ਕਨਫਰਮ ਕੀਤਾ ਗਿਆ ਆ, ਕਹਿੰਦੇ ਕਿ ਭਾਵੇਂ ਕਿ ਪਾਰਲੀਮੈਂਟ ਨੂੰ ਇਹ ਪ੍ਰੋਰੋਗ ਕਰ ਦਿੱਤਾ ਗਿਆ ਆ, 24 ਮਾਰਚ ਤੱਕ ਕੰਮਕਾਜ ਉਸ ਤੇ ਨਹੀਂ ਹੋਣਾ ਆ ਬਿੱਲ ਤੇ, ਪਰ ਉਹ ਕਹਿੰਦੇ ਵੀ ਜੋ ਆਲਰੇਡੀ ਇੱਕ ਨੋਟੀਫਿਕੇਸ਼ਨ ਸਰਕਾਰ ਵੱਲੋਂ ਪਹਿਲਾਂ ਲਿਆਂਦਾ ਗਿਆ ਆ, ਕਿ ਜੋ ਨੋਟੀਫਿਕੇਸ਼ਨ ਸਰਕਾਰ ਨੇ ਆਲਰੇਡੀ ਇਸ ਬਾਬਤ ਦਿੱਤਾ ਹੋਇਆ, ਤਾਂ ਇਸ ਕਰਕੇ ਕਹਿੰਦੇ ਵੀ ਅਸੀਂ ਨਵੀਆਂ ਚੇਂਜਸ ਦੇ ਮੁਤਾਬਕ ਹੀ ਇਹ 31 ਜਨਵਰੀ ਤੱਕ ਜਿਹੜੇ ਨਵੇਂ ਚੇਂਜਸ ਦੇ ਮੁਤਾਬਕ ਹੀ ਟੈਕਸ ਪੇਅਰ ਫਾਰਮ ਕਹਿੰਦੇ ਜਾਰੀ ਕਰਾਂਗੇ। ਸੋ ਭਾਵ ਇਹ ਆ ਕਿ ਬਿੱਲ ਭਾਵੇਂ ਪਾਸ ਹੋਇਆ, ਭਾਵੇਂ ਨਹੀਂ ਹੋਇਆ, ਪਰ CRA ਇੱਥੇ ਕਹਿ ਰਿਹਾ ਵੀ ਸਾਡੇ ਕੋਲ ਆਲਰੇਡੀ ਜਿਹੜਾ ਨੋਟੀਫਿਕੇਸ਼ਨ ਆਇਆ ਹੋਇਆ ਸਰਕਾਰ ਵਾਲੇ ਪਾਸਿਓਂ, ਅਸੀਂ ਉਹਦੇ ਮੁਤਾਬਕ ਹੀ ਨਵੇਂ ਫਾਰਮ ਜਾਰੀ ਕਰਨੇ ਆ, ਉਹਦੇ ਮੁਤਾਬਕ ਹੀ ਜਿਹੜੀ ਚੇਂਜਸ ਦੇ ਮੁਤਾਬਕ ਹੀ ਜਿਹੜਾ ਟੈਕਸ ਜਿਹੜਾ ਆ ਉਹ ਫਾਈਲ ਹੋਊਗਾ। ਸੋ ਭਾਵ ਇਹ ਆ CRA ਨੇ ਜੋ ਕੈਪੀਟਲ ਗੇਨਸ ਨੂੰ ਲੈ ਕੇ ਜੋ ਇੱਕ ਲੋਕਾਂ ਦੇ ਵਿੱਚ ਦੁਵਿਧਾ ਬਣੀ ਹੋਈ ਸੀ, ਉਸ ਚੀਜ਼ ਨੂੰ ਸਪਸ਼ਟ ਤੌਰ ਤੇ ਕਲੀਅਰ ਕੀਤਾ। ਤੇ ਅੰਤ ਦੇ ਵਿੱਚ ਪਿੰਦਰ ਜੀ, ਗੱਲ ਕਰਦੇ ਹਾਂ ਕੈਨੇਡਾ ਦੇ ਵੱਡੇ ਬੈਂਕਾਂ ਦੀਆਂ। ਸੋ ਕੈਨੇਡਾ ਦੇ ਜੋ ਵੱਡੇ ਬੈਂਕਸ ਨੇ, ਸੋ ਇਹਨਾਂ ਵੱਲੋਂ ਇੱਕ ਕਾਨਫਰੰਸ ਹੋਈ ਸੀ ਜਿਹੜੀ ਕਿ RBC capital market ਵੱਲੋਂ ਰੱਖੀ ਗਈ ਸੀ। ਸੋ ਵੱਡੇ ਜਿੰਨੇ ਵੀ ਬੈਂਕ ਨੇ, ਉਹਨਾਂ ਦੇ ਸਾਰੇ CEO ਇਸ ਕਾਨਫਰੰਸ ਦੇ ਵਿੱਚ ਸ਼ਾਮਲ ਹੋਏ ਸੀ। ਸੋ ਇਹਨਾਂ ਨੇ ਆਪਣੇ ਕੁਝ ਪੱਖ ਰੱਖੇ ਨੇ ਕਿ ਕੈਨੇਡਾ ਦੀ ਆਰਥਿਕਤਾ ਬਾਰੇ ਤੇ ਮਾਰਗੇਜ ਬਾਰੇ ਜਾਂ ਲੋਕ ਜਿਹੜੇ ਇਸ ਸਮੇਂ ਵੱਖ-ਵੱਖ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ, ਉਸ ਸੰਬੰਧ ਆਪਣੀਆਂ ਗੱਲਾਂ ਬਾਤਾਂ ਸਾਹਮਣੇ ਲਿਆਂਦੀਆਂ ਨੇ। ਸੋ ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਜਿਸ ਢੰਗ ਨਾਲ ਕੈਨੇਡਾ ਦੇ ਵਿੱਚ ਇੰਟਰਸਟ ਰੇਟ ਘਟੇ ਨੇ, ਬੈਂਕ ਆਫ ਕੈਨੇਡਾ ਨੇ ਇੰਟਰਸਟ ਰੇਟਾਂ ਨੂੰ ਘਟਾਇਆ ਤੇ ਆਉਣ ਵਾਲੇ ਸਮੇਂ ਦੌਰਾਨ ਇੰਟਰਸਟ ਰੇਟ ਕਹਿੰਦੇ ਵੀ ਹੋਰ ਘਟ ਸਕਦੇ ਨੇ। ਸੋ ਇਹਦੇ ਨਾਲ ਕੀ ਹੋਵੇਗਾ ਕਿ ਜੋ ਮਾਰਗੇਜ ਨੇ ਲੋਕਾਂ ਦੀਆਂ ਸੁਖਾਲੀਆਂ ਹੋਣਗੀਆਂ, ਲੋਕਾਂ ਦੇ ਉੱਪਰ ਮਾਰਗੇਜ ਦਾ ਕਹਿੰਦੇ ਭਾਰ ਘਟੇਗਾ, ਸੋ ਉਹਨਾਂ ਨੂੰ ਕਿਸ਼ਤਾਂ ਦੇਣੀਆਂ ਕਹਿੰਦੇ ਆਉਣ ਵਾਲੇ ਸਮੇਂ ਦੌਰਾਨ ਸੌਖੀਆਂ ਹੋਣਗੀਆਂ। ਤਾਂ ਉਹਨਾਂ ਨੇ ਕਿਹਾ ਵੀ ਇਹ ਜਿਨ੍ਹਾਂ ਲੋਕਾਂ ਦੀਆਂ ਇਹ ਹੁਣ ਦੁਬਾਰਾ ਇਹ ਜਿਨ੍ਹਾਂ ਨੇ ਇਹ ਰੀਫਾਈਨਾਂਸ ਕਰਾਉਣਾ ਹੈ ਜਾਂ ਦੁਬਾਰਾ ਰੀਨਿਊ ਆਪਣੀ ਮਾਰਗੇਜ ਕਰਾਉਣੀਆਂ ਨੇ, ਤਾਂ ਉਹਨਾਂ ਨੂੰ ਕਹਿੰਦੇ ਵੀ ਚੰਗੇ ਰੇਟ ਆਉਣ ਵਾਲੇ ਸਮੇਂ ਦੌਰਾਨ ਜਿਹੜੇ ਆ ਮਿਲ ਸਕਦੇ ਨੇ। ਪਰ ਨਾਲ ਉਹਨਾਂ ਨੇ ਕਿਹਾ ਵੀ ਜਿਸ ਢੰਗ ਦੇ ਕਹਿੰਦੇ ਕਿ ਹੁਣ ਹਾਲਾਤ ਬਣਦੇ ਜਾ ਰਹੇ ਨੇ। ਇੱਕ ਤਾਂ ਕਹਿੰਦੇ ਵੀ ਕੈਨੇਡਾ ਦੇ ਵਿੱਚ ਇਹ ਕੰਮਕਾਜ ਪਾਰਲੀਮੈਂਟ ਦਾ ਬੰਦ ਹੋ ਗਿਆ ਆ। ਇੱਥੇ ਹੁਣ ਇਹ ਨਹੀਂ ਪਤਾ ਵੀ ਆਉਣ ਵਾਲੇ ਸਮੇਂ ਦੌਰਾਨ ਇਹ ਕਿਸ ਤਰੀਕੇ ਦਾ ਪੋਲੀਟੀਕਲ ਸਿਨੈਰੀਓ ਬਣੇਗਾ, ਕਿਸ ਤਰੀਕੇ ਨਾਲ ਇੱਥੇ ਆਉਣ ਵਾਲੇ ਸਮੇਂ ਦੌਰਾਨ ਇਹ ਰਾਜਨੀਤੀ ਕੰਮ ਕਰੇਗੀ, ਰਾਜਨੀਤਿਕ ਪਾਰਟੀਆਂ ਵਿਚਰਨਗੀਆਂ, ਕਿਉਂਕਿ ਜਿਸ ਢੰਗ ਦੇ ਹੁਣ ਹਾਲਾਤ ਕੈਨੇਡਾ 'ਚ ਬਣ ਗਏ ਨੇ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਵੀ ਜੋ ਟੈਰਿਫਸ ਨੂੰ ਲੈ ਕੇ ਜਾਂ ਜੋ ਇਹ ਬਾਰਡਰ ਡਿਸਪਿਊਟ ਅਮਰੀਕਾ ਦੇ ਨਾਲ ਸ਼ੁਰੂ ਹੋ ਗਿਆ, ਸੋ ਕਹਿੰਦੇ ਵੀ ਇਹ ਹੁਣ ਵੱਡੇ ਕੰਸਰਨ ਕੈਨੇਡਾ ਦੇ ਸਾਹਮਣੇ ਆ ਚੁੱਕੇ ਨੇ। ਇਹ ਕਹਿੰਦੇ ਵੱਡੇ ਪੱਧਰ ਤੇ ਕੈਨੇਡਾ ਦੀ ਇਕਨੋਮੀ ਨੂੰ ਪ੍ਰਭਾਵ ਤੇ ਗੱਲਾਂ ਬਾਤਾਂ ਕਰਨਗੀਆਂ। ਸੋ ਇਸ ਕਾਨਫਰੰਸ ਦੇ ਵਿੱਚ ਇਹ ਜੋ ਵੱਡੇ ਬੈਂਕਾਂ ਦੇ ਸੀਈਓ ਨੇ, ਚਾਹੇ ਉਹ ਆਰਬੀਸੀ ਆ, ਚਾਹੇ ਸੀਆਈਬੀਸੀ ਆ, ਚਾਹੇ ਹੋਰ ਵੱਡੇ ਬੈਂਕਸ ਨੇ, ਉਹਨਾਂ ਨੇ ਟੈਰਿਫ ਜਾਂ ਪੋਲੀਟੀਕਲ ਜਿਹੜਾ ਸਿਨੈਰੀਓ ਕੈਨੇਡਾ 'ਚ ਬਣਿਆ, ਇਹਨੂੰ ਲੈ ਕੇ ਆਪਣੀਆਂ ਚਿੰਤਾਵਾਂ ਨੇ ਉਹ ਜ਼ਾਹਿਰ ਕੀਤੀਆਂ ਨੇ। ਤੇ ਦੂਜੇ ਪਾਸੇ ਇਹ ਵੀ ਕਿਹਾ ਵੀ ਆਉਣ ਵਾਲੇ ਸਮੇਂ ਦੌਰਾਨ ਜਿਨ੍ਹਾਂ ਦੀਆਂ ਮਾਰਗੇਜ ਰੀਨਿਊ ਹੋਣਗੀਆਂ, ਉਹਨਾਂ ਨੂੰ ਪਹਿਲਾਂ ਨਾਲੋਂ ਚੰਗੇ ਰੇਟ ਜਿਹੜੇ ਨੇ ਉਹ ਮਿਲਣ ਦੇ ਆਸਾਰ ਬਣੇ ਨੇ।
ਜੀ ਪਧਿਆਣਾ ਸਾਹਿਬ, ਜਾਂਦੇ ਜਾਂਦੇ ਨੰਬਰ ਦੇ ਦਈਏ, ਕਿਸੇ ਵੀ ਵੀਰ ਭੈਣ ਭਰਾ ਨੇ ਕੋਈ ਟਰੱਕ ਲੋਨ ਕਰਵਾਉਣਾ ਹੋਵੇ ਪਧਿਆਣਾ ਸਾਹਿਬ ਦੇ ਕੋਲੋਂ ਔਰ ਜਾਂ ਫਿਰ ਕੋਈ ਵੀ ਗੱਲਬਾਤ। ਜੀ ਪਧਿਆਣਾ ਸਾਹਿਬ।
ਪਿੰਦਰ ਜੀ, ਮੇਰਾ ਇੱਕੋ ਇੱਕ ਨੰਬਰ 416 848 9698। ਕੋਈ ਵੀ ਗੱਲਬਾਤ ਹੋਵੇ, ਕੋਈ ਤੁਹਾਡੇ ਜ਼ਿਹਨ 'ਚ ਸਵਾਲ ਹੈ, ਤੁਸੀਂ ਮੇਰੇ ਇਸ ਨੰਬਰ 416 848 9698 ਤੇ ਗੱਲ ਕਰ ਸਕਦੇ ਹੋ।
ਬਹੁਤ ਬਹੁਤ ਧੰਨਵਾਦ ਪਧਿਆਣਾ ਸਾਹਿਬ, ਹੁੰਦੀ ਹੈ ਕੱਲ੍ਹ ਨੂੰ ਗੱਲਬਾਤ।